ਕੀ ਹਾਲ ਹੈ ਤੁਹਾਡਾ ਵਧੀਆ ਭਾਜੀ ਭਾਜੀ ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ ਹਾਂ ਵੀ ਤੁਸੀਂ ਅੱਜ ਵੀ ਗੱਲ ਕੀਤੀ ਮੈਂ ਤੁਹਾਡੀ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਹੁਣਾ ਦਾ ਪਹਿਲੋ ਸਟਾਈਲ ਇਹੋ ਹੀ ਸੀ ਅਸੀਂ ਭਾਜੀ 150 ਕਿੱਲੇ ਦੇ ਮਾਲਕ ਆ ਤੇ ਮੈਂ ਹਰਬੀਰ ਸਿੰਘ ਪਰ ਪਹਿਲੋ ਪਹਿਲਾਂ ਪਹਿਲਾਂ ਨਹੀਂ ਰੋਕ ਇੱਕ ਮਿੰਟ ਪਹਿਲੋ ਭਾਜੀ ਇੱਕ ਮਿੰਟ ਮੇਰੀ ਛੋਟੀ ਦੇ ਵੱਡੇ ਭਰਾ ਨੂੰ ਹਾਂਜੀ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ ਮੇਰੀ ਹਾਂਜੀ ਜੋ ਮੇਰੇ ਨਾਲ ਧੱਕਾ ਕੀਤਾ ਸਰਕਾਰ ਹੈ ਤੁਸੀਂ ਕਿੱਥੇ ਸੀ ਉਦੋਂ ਭਾਜੀ ਤੁਹਾਡੇ ਨਾਲ ਤੁਰੇ ਹਨਾ ਉਹ ਨਹੀਂ ਨਹੀਂ ਤੁਹਾਡੇ ਨਾਲ ਤੁਹਾਡੇ ਨਾਲ ਤੁਰੇ ਸਨ ਨਾ ਸੁਣੋ ਮੇਰੀ ਗੱਲ ਮੇਰੇ ਗਾਲ ਨਹੀਂ ਚੱਲ ਹੈਗੀ ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਹਾਂਜੀ ਜਦੋਂ ਮੈਂ ਜਦੋਂ ਮੈਨੂੰ ਝੂਠੇ ਕੇਸ ਵਿੱਚ 9 ਸਾਲ ਪੁਰਾਣੇ ਕੇਸ ਵਿੱਚ ਇਸ ਬੰਦੇ ਨੇ ਤੁਸੀਂ ਉਦੋਂ ਨਹੀਂ ਬੋਲੇ ਕੋਈ ਵੀ ਭਾਜੀ ਸਾਡਾ ਨਾਂ ਰਾਈਟ ਆ ਭਾਜੀ ਤੁਹਾਡਾ ਕੀ ਅਧਿਕਾਰ ਹੈ ਮੈਨੂੰ ਪੁੱਛਣ ਦਾ ਨਹੀਂ ਨਹੀਂ ਤੁਸੀਂ ਤੁਸੀਂ ਆਨੇ ਹੋ ਨਾ ਵੀ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਚੋਂ ਮੈਂ ਮੈਂ ਪੜਨ ਗੱਡੀਆਂ ਤੇ ਗਿਆ ਸਾਡੇ ਕੋਲ ਸਾਡੇ ਜੰਮਣ ਤੋਂ ਪਹਿਲਾਂ ਤੋਂ ਸਾਰਾ ਕੁਝ ਤੁਸੀਂ ਸਾਡਾ ਸਟਾਈਲ ਕੀ ਦੱਸੋਗੇ ਓ ਯਾਰ ਗੱਲ ਸੁਣ ਤੂੰ ਮੈਨੂੰ ਫੋਨ ਕਿਉਂ ਕਰ ਰਹਾ ਹੈਂ ਨਹੀਂ ਨਹੀਂ ਮੈਂ ਤੁਹਾਨੂੰ ਤਾਂ ਫੋਨ ਕਰ ਰਹਾ ਵੀ ਤੁਸੀਂ ਕਿਹੜੇ ਰਾਜੇ ਦੇ ਖਾਨਦਾਨ ਤੋਂ ਸਾਨੂੰ ਕਿਤੇ ਨੰਗ ਨੰਗ ਵੇਖਿਆ ਤੁਸੀਂ ਤੂੰ ਤੂੰ ਮੇਰੇ ਨਾਲ ਲੜਨਾ ਹੈ ਨਹੀਂ ਨਹੀਂ ਰਲਦੀ ਜੀ ਤੁਹਾਨੂੰ ਮੈਂ ਪੁੱਛਦਾ ਤੁਸੀਂ ਆਖਿਆ ਨਾ ਪਠਾਨ ਮਾਇਰੇ ਹੁੰਦਾ ਸਟਾਈਲ ਸੀ ਮੇਰੇ ਘਰੇ ਤੁਸੀਂ ਜਾ ਕੇ ਆਏ ਹੋ ਮੇਰਾ ਘਰ ਮੇਰਾ ਘਰ ਵੇਖਿਆ ਹੈ ਨਾ ਤੁਸੀਂ ਜਦੋਂ ਲੋਕਾਂ ਦਾ ਘਰ ਨਹੀਂ ਸੀ ਉਦੋਂ ਐਡਾ ਵੀ ਰਜਵਾੜਾ ਨਹੀਂਗਾ ਮੈਂ ਤੁਹਾਡੇ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਸਾਂ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਸਾਂ ਮੈਂ